ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਦਲੀਪ ਕੌਰ ਟਿਵਾਣਾ ਜੀ ਦੀ ਲਿਖੀ ਹੋਈ ਸਵੈ ਜੀਵਨੀ ਨੰਗੇ ਪੈਰਾਂ ਦਾ ਸਫ਼ਰ ਭਾਗ ਚੌਵੀ। ਗਰਮੀਆਂ ਦੀਆਂ ਛੁੱਟੀਆਂ ਤੋਂ ਮਗਰੋਂ ਮੈਂ ਗੌਰਮੈਂਟ ਕਾਲਜ ਧਰਮਸ਼ਾਲਾ ਜੁਆਇਨ ਕਰ ਲਿਆ। ਦੋ ਤਿੰਨ ਪ੍ਰੋਫੈਸਰਨੀਆਂ, ਜਿਨ੍ਹਾਂ ਵਿੱਚ ਮਿਸ ਗਿੱਲ ਵੀ ਸੀ, ਇੱਕ ਘਰ ਵਿੱਚ ਰਹਿੰਦੀਆਂ ਸਨ। ਉਹਨਾਂ ਮੈਨੂੰ ਵੀ ਪ੍ਰਿੰਸੀਪਲ ਦੇ ਆਖਣ ਤੇ ਆਪਣੇ ਨਾਲ ਹੀ ਰੱਖ ਲਿਆ। ਧਰਮਸ਼ਾਲਾ ਛੋਟਾ ਜਿਹਾ ਪਹਾੜੀ ਸ਼ਹਿਰ, ਗਰੀਬ ਜਿਹੇ ਲੋਕ ਤੇ ਸ਼ਾਂਤ ਵਾਤਾਵਰਨ। ਥੋੜ੍ਹਾ ਉੱਪਰ ਚਲੇ ਜਾਓ ਬਰਫ਼ ਪਈ ਦਿਸਦੀ, ਥੋੜ੍ਹਾ ਹੇਠਾਂ ਚਲੇ ਜਾਓ ਕੂਲਾਂ ਨਦੀਆਂ ਵਗਦੀਆਂ ਲੱਭ ਜਾਂਦੀਆਂ। ਜੰਗਲ, ਪਹਾੜ, ਕੂਲਾਂ, ਨਦੀਆਂ, ਓਪਰਾ ਥਾਂ, ਓਪਰੇ ਲੋਕ। ਮੈਂ ਜਿਵੇਂ ਕਿਸੇ ਹੋਰ ਦੁਨੀਆ ਵਿੱਚ ਪਹੁੰਚ ਗਈ ਸੀ, ਜਿੱਥੇ ਮੈਨੂੰ ਕੋਈ ਨਹੀਂ ਸੀ ਜਾਣਦਾ, ਜਿੱਥੇ ਮੈਂ ਆਪਣੇ ਆਪ ਨੂੰ ਭੁੱਲ ਕੇ ਜਿਉ ਸਕਦੀ ਸੀ। ਪਹਿਲੇ ਪਹਿਲੇ ਤੇ ਲੋਕਾਂ ਨੂੰ ਇਹ ਵੀ ਇਤਬਾਰ ਨਹੀਂ ਸੀ ਆਉਂਦਾ ਕਿ ਮੈਂ ਇੱਥੇ ਪ੍ਰੋਫੈਸਰ ਲੱਗੀ ਹਾਂ। ਕਲਰਕ ਨੂੰ ਆਖਿਆ, ਮੈਨੂੰ ਰੋਲ ਨੰਬਰ ਦੇ ਦੇ, ਭਾਵ ਸੀ ਵਿਦਿਆਰਥੀਆਂ ਦੇ। ਪਰ ਉਹਨੇ ਪੁੱਛ ਲਿਆ, ਕਿਹੜੀ ਜਮਾਤ 'ਚ ਦਾਖਲ ਹੋਏ ਹੋ? ਚਪੜਾਸੀ ਨੂੰ ਇੱਕ ਦਿਨ ਆਖਿਆ, ਜ਼ਰਾ ਚਿੱਠੀਆਂ ਤਾਂ ਪੋਸਟ ਕਰ ਆ। ਆਖਣ ਲੱਗਿਆ, ਮੇਰੇ ਕੋਲ ਟਾਈਮ ਨਹੀਂ। ਪਰ ਮਗਰੋਂ ਕਿਸੇ ਨੇ ਜਦੋਂ ਦੱਸਿਆ ਪ੍ਰੋਫੈਸਰਨੀ ਹੈ, ਨਵੀਂ ਆਈ, ਤਾਂ ਉਹ ਮਗਰ ਗਿਆ ਤੇ ਆਖਣ ਲੱਗਿਆ, ਲਿਆਓ ਜੀ ਚਿੱਠੀਆਂ ਪਾ ਆਵਾਂ। ਸਾੜੀ ਪਾ ਕੇ ਜਾਇਆ ਕਰ, ਕਮੀਜ਼ ਸਲਵਾਰ ਨਾਲ ਤਾਂ ਤੂੰ ਕੁੜੀਆਂ ਵਿੱਚ ਹੀ ਰੁਲ ਜਾਂਦੀ ਐ। ਮਿਸ ਗਿੱਲ ਨੇ ਸਲਾਹ ਦਿੱਤੀ। ਕੱਪੜਿਆਂ ਨਾਲ ਹੀ ਜੇ ਤੁਹਾਡੀ ਪਹਿਚਾਣ ਹੋਈ ਤਾਂ ਬੜੀ ਹੋਈ, ਮੈਂ ਹੱਸ ਕੇ ਆਖਿਆ। ਪਰ ਪਿੱਛੋਂ ਪਹਿਚਾਣ ਹੋ ਗਈ ਜਦੋਂ ਪ੍ਰਿੰਸੀਪਲ ਨੇ ਆਖਿਆ, ਸਾਰੇ ਪ੍ਰੋਫੈਸਰ ਗਾਊਨ ਪਾ ਕੇ ਜਮਾਤਾਂ 'ਚ ਜਾਣ। ਛੋਟਾ ਜਿਹਾ ਸ਼ਹਿਰ ਸੀ, ਸਾਰੇ ਲੋਕ ਹੀ ਇੱਕ ਦੂਜੇ ਨੂੰ ਜਾਣਦੇ ਸੀ। ਫਿਰ ਵੀ ਸੀਨੀਅਰ ਪ੍ਰੋਫੈਸਰ ਰਿਸ਼ੀ ਤੇ ਉਸ ਦੀ ਘਰਵਾਲੀ, ਪ੍ਰਿੰਸੀਪਲ ਤੇ ਉਸ ਦੀ ਘਰਵਾਲੀ ਸਾਡੇ ਘਰ ਆਏ ਕਿ ਅਸੀਂ ਤੁਹਾਡੇ ਨੇੜੇ ਹੀ ਰਹਿੰਦੇ ਹਾਂ, ਕੋਈ ਫਿਕਰ ਨਾ ਕਰਨਾ। ਆਥਣੇ ਕੁੜੀਆਂ ਨੇ ਗੇਮਜ਼ ਖੇਡਣ ਜਾਣਾ ਹੁੰਦਾ ਸੀ ਕਾਲਜ ਵਿੱਚ। ਸਾਡਾ ਘਰ ਕਾਲਜ ਦੇ ਨੇੜੇ ਹੀ ਸੀ। ਪ੍ਰਿੰਸੀਪਲ ਨੇ ਮੇਰੀ ਡਿਊਟੀ ਲਗਾ ਦਿੱਤੀ ਸ਼ਾਮ ਨੂੰ ਜਾਣ ਦੀ ਵੀ। ਕੁਝ ਦਿਨ ਮਗਰੋਂ ਕੁੜੀਆਂ ਨੇ ਦੱਸਿਆ, ਆਥਣੇ ਆਈਏ ਤਾਂ ਲੜਕੇ ਛੇੜਦੇ ਨੇ। ਮੈਂ ਆਖਿਆ, ਮੈਨੂੰ ਦੱਸਣਾ। ਦੋ ਕੁ ਦਿਨ ਮੈਂ ਬਿਮਾਰ ਸੀ, ਆਥਣੇ ਗੇਮਸ ਤੇ ਨਾ ਗਈ। ਤੀਸਰੇ ਦਿਨ ਜਦੋਂ ਗਈ ਤਾਂ ਲੜਕੀਆਂ ਦੇ ਬੈਡਮਿੰਟਨ ਦੇ ਕੋਰਟ ਵਿੱਚ ਦੋ ਲੜਕੇ ਬੈਡਮਿੰਟਨ ਖੇਡ ਰਹੇ ਸਨ ਤੇ ਕੁੜੀਆਂ ਆਪਣੇ ਆਪਣੇ ਰੈਕਟ ਫੜੀ ਇੱਕ ਪਾਸੇ ਚੁੱਪ ਕੀਤੀਆਂ ਖੜੀਆਂ ਸਨ।
ਲੜਕਿਆਂ ਨੂੰ ਖੇਡ ਵਿੱਚ ਮੇਰੇ ਆਉਣ ਦਾ ਪਤਾ ਨਹੀਂ ਸੀ ਲੱਗਿਆ। ਦੋ ਕੁ ਮਿੰਟ ਉਡੀਕ ਕਰਕੇ ਮੈਂ ਹੱਥ ਉੱਚਾ ਕਰਕੇ ਆਖਿਆ, ਸੁਣੋ। ਉਹ ਰੁਕ ਗਏ। ਇੱਧਰ ਆ ਕੇ ਗੱਲ ਸੁਣੋ। ਮੈਂ ਜ਼ਰਾ ਉੱਚੀ ਜਿਹੀ ਆਵਾਜ਼ ਵਿੱਚ ਆਖਿਆ ਤਾਂ ਉਹ ਹੈਰਾਨ ਜਿਹੇ ਹੋ ਗਏ। ਕੋਰਟ ਤੋਂ ਬਾਹਰ ਆਓ, ਮੈਂ ਸਖਤ ਹੋ ਕੇ ਕਿਹਾ। ਉਹ ਢਿੱਲੇ ਜਿਹੇ ਕਦਮ ਪੁੱਟਦੇ ਮੇਰੇ ਕੋਲ ਆ ਗਏ। ਤੁਸੀਂ ਕਿਤੋਂ ਪੁੱਛ ਕੇ ਇਸ ਕੋਰਟ ਵਿੱਚ ਖੇਡ ਰਹੇ ਹੋ? ਖਾਲੀ ਪਿਆ ਸੀ, ਉਹਨਾਂ ਵਿੱਚੋਂ ਇੱਕ ਨੇ ਆਖਣਾ ਸ਼ੁਰੂ ਕੀਤਾ। ਪਰ ਜਦੋਂ ਲੜਕੀਆਂ ਆ ਗਈਆਂ ਸੀ, ਤੁਸੀਂ ਹਟ ਕਿਉਂ ਨਹੀਂ ਸੀ ਗਏ ਖੇਡਣ ਤੋਂ? ਸੌਰੀ ਮੈਡਮ, ਉਹਨਾਂ ਵਿੱਚੋਂ ਇੱਕ ਨੇ ਆਖਿਆ ਤੇ ਪਰੇ ਖੜੀਆਂ ਕੁੜੀਆਂ ਵੱਲ ਝਾਕਿਆ। ਸੌਰੀ ਮੈਡਮ, ਉਹਨਾਂ ਵਿੱਚੋਂ ਇੱਕ ਨੇ ਆਖਿਆ ਤੇ ਪਰੇ ਖੜੀਆਂ ਕੁੜੀਆਂ ਵੱਲ ਝਾਕਿਆ, ਜਿਹੜੀਆਂ ਉਹਨਾਂ ਦੇ ਡਾਂਟ ਪੈਣ ਤੇ ਖੁਸ਼ ਹੋ ਰਹੀਆਂ ਸਨ। ਬਾਅਦ ਵਿੱਚ ਮੈਨੂੰ ਪਤਾ ਲੱਗਿਆ ਉਹਨਾਂ ਵਿੱਚੋਂ ਇੱਕ ਲੜਕਾ ਪ੍ਰਿੰਸੀਪਲ ਦਾ ਸੀ ਤੇ ਦੂਸਰਾ ਮੇਜਰ ਅਜਮੇਰ ਸਿੰਘ ਦਾ। ਨਿੱਕੇ ਜਿਹੇ ਇਸ ਸ਼ਹਿਰ ਵਿੱਚ ਦੋਵੇਂ ਬੰਦੇ ਬੜੀਆਂ ਵੱਡੀਆਂ ਹਸਤੀਆਂ ਸਨ। ਲੜਕਿਆਂ ਨੇ ਜਾ ਕੇ ਪ੍ਰਿੰਸੀਪਲ ਕੋਲ ਨਹੀਂ, ਵਾਈਸ ਪ੍ਰਿੰਸੀਪਲ ਕੋਲ ਸ਼ਿਕਾਇਤ ਲਗਾਈ, ਮੈਡਮ ਨੇ ਸਾਡੀ ਕੁੜੀਆਂ ਸਾਹਮਣੇ ਬੇਇੱਜ਼ਤੀ ਕਰ ਦਿੱਤੀ ਹੈ। ਵਾਈਸ ਪ੍ਰਿੰਸੀਪਲ ਛੋਟੇ ਜਿਹੇ ਕੱਦ ਦਾ, ਕਾਲੇ ਰੰਗ ਦਾ, ਬੜੀਆਂ ਇੰਟੈਲੀਜੈਂਟ ਅੱਖਾਂ ਵਾਲਾ ਮਦਰਾਸੀ ਸੀ, ਜਿਸ ਦੀ ਜਰਮਨ ਵਹੁਟੀ ਸੀ ਤੇ ਅੰਗਰੇਜ਼ਾਂ ਵਰਗੇ ਦੋ ਪੁੱਤਰ ਸਨ। ਪ੍ਰਿੰਸੀਪਲ ਤੋਂ ਵੱਧ ਕਾਲਜ ਵਿੱਚ ਇਸ ਦਾ ਰੋਹਬ ਸੀ, ਕਿਉਂਕਿ ਇਹ ਇੱਕੋ ਇੱਕ ਬੰਦਾ ਵਲੈਤ ਪਾਸ ਸੀ, ਬੇਹੱਦ ਚੁਸਤ ਸੀ, ਬਹੁਤ ਪੜ੍ਹਦਾ ਲਿਖਦਾ ਸੀ। ਵਾਈਸ ਪ੍ਰਿੰਸੀਪਲ ਨੇ ਦੋ ਕੁ ਦਿਨਾਂ ਮਗਰੋਂ ਫੁੱਲਾਂ ਨਾਲ ਭਰੇ ਕਾਲਜ ਦੇ ਲਾਨ ਵਿੱਚ ਬੈਠੀ ਇੱਕ ਮੈਗਜ਼ੀਨ ਫਰੋਲ ਰਹੀ ਨੂੰ ਮੈਨੂੰ ਆ ਕੇ ਅੰਗਰੇਜ਼ੀ ਵਿੱਚ ਪੁੱਛਿਆ, ਮੈਂ ਇੱਥੇ ਤੁਹਾਡੇ ਕੋਲ ਬੈਠ ਜਾਵਾਂ? ਰਸਮੀ ਖੁਸ਼ੀ ਜ਼ਾਹਿਰ ਕਰਨ ਦੀ ਥਾਂ ਤੇ ਜ਼ਰੂਰ ਬੈਠੇ ਆਖਣ ਦੀ ਥਾਂ ਮੈਂ ਆਖਿਆ, ਮਰਜ਼ੀ ਹੈ ਤੁਹਾਡੀ। ਉਹ ਕੁਰਸੀ ਖਿੱਚ ਕੇ ਮੇਰੇ ਕੋਲ ਬੈਠ ਗਿਆ। ਕੀ ਹਾਲ ਹੈ ਤੁਹਾਡਾ? ਉਸ ਨੇ ਪੁੱਛਿਆ। ਠੀਕ ਹੈ, ਮੈਂ ਸੰਖੇਪ ਵਿੱਚ ਉੱਤਰ ਦਿੱਤਾ। ਕਾਲਜ ਕਿਹੋ ਜਿਹਾ ਲੱਗਿਆ? ਠੀਕ ਹੈ, ਮੇਰਾ ਫਿਰ ਉਹ ਉੱਤਰ ਸੀ। ਜਿਨ੍ਹਾਂ ਲੜਕਿਆਂ ਨੂੰ ਤੁਸੀਂ ਝਿੜਕਿਆ ਸੀ, ਉਹਨਾਂ ਵਿੱਚੋਂ ਇੱਕ ਪ੍ਰਿੰਸੀਪਲ ਦਾ ਲੜਕਾ ਹੈ ਵਿਜੇ ਤੇ ਦੂਸਰਾ ਹਰਜਿੰਦਰ ਮੇਜਰ ਅਜਮੇਰ ਸਿੰਘ ਦਾ ਲੜਕਾ ਹੈ, ਉਹਨੇ ਦੱਸਿਆ। ਫੇਰ ਕੀ ਹੋ ਗਿਆ? ਉਹ ਕਹਿੰਦੇ ਸੀ ਮੈਡਮ ਨੇ ਕੁੜੀਆਂ ਸਾਹਮਣੇ ਸਾਡੀ ਬੇਇੱਜ਼ਤੀ ਕਰ ਦਿੱਤੀ ਹੈ। ਫੇਰ ਕੀ ਹੋ ਗਿਆ? ਮੈਂ ਉਸੇ ਸਹਿਜ ਨਾਲ ਆਖਿਆ। I like you my dear girl, I like you very much. ਉਸ ਨੇ ਜਦੋਂ ਆਖਿਆ, ਮੈਂ ਹੈਰਾਨ ਹੋ ਕੇ ਉਸ ਵੱਲ ਝਾਕੀ। ਉਸ ਵੇਲੇ ਵਿਜੇ ਤੇ ਹਰਜਿੰਦਰ ਉਧਰੋਂ ਲੰਘੇ, ਸ਼ਾਇਦ ਸੋਚ ਰਹੇ ਹੋਣ ਵਾਈਸ ਪ੍ਰਿੰਸੀਪਲ ਸਾਹਿਬ ਮੈਡਮ ਨੂੰ ਡਾਂਟ ਰਹੇ ਨੇ। ਵਿਜੇ, ਹਰਮਿੰਦਰ, ਇੱਧਰ ਆਓ, ਮੈਂ ਆਵਾਜ਼ ਦਿੱਤੀ। ਉਹ ਆ ਗਏ। Good morning Vijay, good morning Harjinder. ਤੁਸੀਂ ਹੁਣ ਮੈਨੂੰ ਵਿਸ਼ ਨਹੀਂ ਕਰਦੇ, ਕੋਲ ਦੀ ਇਉਂ ਲੰਘ ਜਾਂਦੇ ਹੋ ਜਿਵੇਂ ਮੈਨੂੰ ਦੇਖਿਆ ਹੀ ਨਹੀਂ ਹੁੰਦਾ।
ਕੋਈ ਗੱਲ ਨਹੀਂ, ਅੱਗੇ ਤੋਂ ਮੈਂ ਤੁਹਾਨੂੰ ਵਿਸ਼ ਕਰ ਦਿਆ ਕਰਾਂਗੀ, ਮੈਂ ਆਖਿਆ। ਸੌਰੀ ਮੈਡਮ, ਵਿਜੇ, ਜੋ ਬਹੁਤ ਹੀ ਸੋਫਿਸਟੀਕੇਟਡ ਮਾਂ ਦਾ ਪੁੱਤਰ ਸੀ, ਬੋਲਿਆ, ਤੁਸੀਂ ਵਾਈਸ ਪ੍ਰਿੰਸੀਪਲ ਸਾਹਿਬ ਕੋਲ ਮੇਰੀ ਸ਼ਿਕਾਇਤ ਲਗਾਈ ਹੈ ਵੀ ਮੈਂ ਤੁਹਾਡੀ ਕੁੜੀਆਂ ਦੇ ਸਾਹਮਣੇ ਬੇਇੱਜ਼ਤੀ ਕਰ ਦਿੱਤੀ ਹੈ। ਬੇਇੱਜ਼ਤੀ ਤਾਂ ਉਹਨਾਂ ਦੀ ਹੁੰਦੀ ਹੈ ਜਿਨ੍ਹਾਂ ਦੀ ਕੋਈ ਇੱਜ਼ਤ ਹੋਵੇ। ਤੁਸੀਂ ਕੀ ਸਮਝਦੇ ਹੋ ਆਪਣੇ ਆਪ ਨੂੰ? ਉਹ ਦੋਵੇਂ ਚੁੱਪ ਸਨ। ਬੋਲੇ, ਸੌਰੀ, ਮੈਂ ਹੱਸ ਕੇ ਕਿਹਾ। ਦੋਨਾਂ ਨੇ ਆਖਿਆ, ਸੌਰੀ ਮੈਡਮ। ਚਲੋ ਹੁਣ ਆਪਾਂ ਕੈਂਟੀਨ ਤੇ ਚਾਹ ਪੀਣ ਚੱਲਦੇ ਹਾਂ, ਮੈਂ ਆਖਿਆ। ਮੈਂ ਵੀ ਚੱਲਾਂ? ਵਾਈਸ ਪ੍ਰਿੰਸੀਪਲ ਨੇ ਪੁੱਛਿਆ। ਤੁਹਾਡੀ ਮਰਜ਼ੀ ਹੈ, ਮੈਂ ਆਖਿਆ। ਹਾਂ, ਮੇਰੀ ਮਰਜ਼ੀ ਹੈ, ਆਖ ਉਹ ਵੀ ਨਾਲ ਹੀ ਤੁਰ ਪਿਆ। ਕੈਂਟੀਨ ਵਿੱਚ ਬਹੁਤ ਸਾਰੇ ਲੋਕ ਹੈਰਾਨ ਹੋ ਕੇ ਸਾਨੂੰ ਦੇਖਦੇ ਰਹੇ ਕਿ ਵਾਈਸ ਪ੍ਰਿੰਸੀਪਲ ਮੈਡਮ ਤੇ ਸਟੂਡੈਂਟਸ ਨਾਲ ਚਾਹ ਪੀ ਰਿਹਾ। ਚਾਹ ਪੀਂਦਿਆਂ ਵਿਜੇ ਨੇ ਆਖਿਆ, ਮੈਡਮ, ਇਹ ਗੱਲ ਮੇਰੇ ਡੈਡੀ ਨੂੰ ਨਾ ਦੱਸਣਾ। ਤੇ ਹਰਜਿੰਦਰ ਨੇ ਆਖਿਆ, ਮੈਡਮ, ਸਾਡੇ ਘਰ ਆਓ ਕਦੇ। ਤੇ ਇਸੇ ਹਰਜਿੰਦਰ ਲੜਕੇ ਨਾਲ ਜਦੋਂ ਉਹ ਫੌਜ ਵਿੱਚ ਲੈਫਟੈਨੈਂਟ ਬਣ ਗਿਆ, ਮੇਰੀ ਛੋਟੀ ਭੈਣ ਦਾ ਵਿਆਹ ਹੋਇਆ। ਦੂਜੀਆਂ ਦੋ ਪ੍ਰੋਫੈਸਰਨੀਆਂ ਦੀ ਉੱਥੋਂ ਬਦਲੀ ਹੋ ਗਈ ਸੀ। ਘਰ ਵਿੱਚ ਸਿਰਫ ਮੈਂ ਤੇ ਮਿਸ ਗਿੱਲ ਹੀ ਰਹਿ ਗਈਆਂ ਸਨ। ਇੱਕ ਦਿਨ ਮਿਸ ਗਿੱਲ ਨੇ ਆਪਣੇ ਮਾਮਾ ਜੀ ਦੀ ਮੈਨੂੰ ਚਿੱਠੀ ਪੜ੍ਹਾਈ। ਉਹਨਾਂ ਦਾ ਕੋਈ ਵਾਕਫ ਲੜਕਾ ਮਿਸ ਗਿੱਲ ਨੂੰ ਦੇਖਣ ਆ ਰਿਹਾ ਸੀ। ਰੈਸਟ ਹਾਊਸ ਵਿੱਚ ਉਹਨੇ ਠਹਿਰਨਾ ਸੀ ਤੇ ਅਸੀਂ ਆਪ ਜਾ ਕੇ ਉਹਨੂੰ ਘਰ ਲਿਆ ਕੇ ਚਾਹ ਪਿਆਉਣੀ ਸੀ। ਅਸੀਂ ਘਰ ਦੀ ਚੰਗੀ ਤਰ੍ਹਾਂ ਸਫਾਈ ਕੀਤੀ, ਖੂਬ ਸਜਾਇਆ, ਨਵੇਂ ਪਰਦੇ ਲਿਆਂਦੇ, ਫੂਲਦਾਨ ਲਿਆਂਦੇ, ਕਾਲਜ ਦੇ ਮਾਲੀ ਤੋਂ ਫੁੱਲ ਮੰਗਵਾਏ, ਚਾਹ ਨਾਲ ਨੂੰ ਕਈ ਚੀਜ਼ਾਂ ਲਿਆਂਦੀਆਂ। ਭਾਵੇਂ ਮੈਨੂੰ ਔਖਾ ਲੱਗਦਾ ਸੀ, ਫਿਰ ਵੀ ਆਪਣੀ ਸਹੇਲੀ ਮਿਸ ਗਿੱਲ ਦੀ ਖਾਤਰ ਮੈਂ ਉਹਦੇ ਨਾਲ ਗੈਸਟ ਹਾਊਸ ਗਈ। ਉਸ ਭਾਈ ਨੂੰ ਘਰ ਲਿਆਂਦਾ, ਚਾਹ ਪਿਆਈ। ਫਿਰ ਇਹ ਸੋਚ ਕੇ ਕਿ ਇਹ ਆਰਾਮ ਨਾਲ ਗੱਲਾਂ ਕਰ ਸਕਣ, ਮੈਂ ਗੁਸਲਖਾਨੇ ਵਿੱਚ ਨਹਾਉਣ ਚਲੀ ਗਈ। ਨਹਾ ਕੇ ਵਾਲ ਸੁਕਾਉਣ ਲਈ ਮੈਂ ਬਾਹਰ ਭਰੇ ਵਿਹੜੇ ਵਿੱਚ ਜਾ ਬੈਠੀ, ਕੋਈ ਕਿਤਾਬ ਪੜ੍ਹਨ ਲੱਗ ਪਈ। ਜਾਣ ਵੇਲੇ ਉਹ ਮੇਰੀ ਵੱਲ ਆਇਆ। ਹੁਣ ਮੈਂ ਚੱਲਦਾਂ, ਬੜੀ ਖੁਸ਼ੀ ਹੋਈ ਮਿਲ ਕੇ, ਉਸਨੇ ਆਖਿਆ। ਹੋਰ ਬੈਠੋ, ਅਜੇ ਤਾਂ ਹਨੇਰਾ ਨਹੀਂ ਹੋਇਆ, ਖਾਣਾ ਖਾ ਕੇ ਜਾਇਓ। ਉੱਥੇ ਗੈਸਟ ਹਾਊਸ ਵਿੱਚ ਇਕੱਲੇ ਬੋਰ ਹੀ ਹੋਵੋਗੇ। ਨਾਲੇ ਮਿਸ ਗਿੱਲ ਨਾਲ ਤਾਂ ਭਾਵੇਂ ਤੁਸੀਂ ਕਿਸੇ ਟੌਪਿਕ ਤੇ ਗੱਲ ਛੇੜ ਲਓ, ਇੰਨੀ ਨੌਲੇਜ ਹੈ, ਮੈਂ ਤਾਂ ਹੈਰਾਨ ਹੀ ਹੋ ਜਾਂਦੀ ਹਾਂ। ਉਂਝ ਵੀ ਬਹੁਤ ਘੱਟ ਲੜਕੀਆਂ ਨੂੰ ਇੰਨੀ ਅਕਲ ਹੁੰਦੀ ਹੈ ਹਰ ਇੱਕ ਗੱਲ ਬਾਰੇ। ਮੈਂ ਆਨੀ ਬਹਾਨੇ ਮਿਸ ਗਿੱਲ ਦੀ ਪ੍ਰਸ਼ੰਸਾ ਕਰ ਰਹੀ ਸੀ। ਇਹ ਸਭ ਕੁਝ ਆਖ ਕੇ, ਕੱਲ੍ਹ ਆਵਾਂਗਾ, ਉਸਨੇ ਆਖਿਆ ਤੇ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾ ਕੇ ਚਲਿਆ ਗਿਆ।
ਬੰਦਾ ਚੰਗਾ ਲੱਗਦਾ ਹੈ, ਉਸ ਦੇ ਜਾਣ ਮਗਰੋਂ ਮੈਂ ਮਿਸ ਗਿੱਲ ਨੂੰ ਆਖਿਆ। ਨੌਕਰੀ ਵੀ ਬੜੀ ਵੱਡੀ ਤੇ ਹੈ, ਉਸ ਨੇ ਦੱਸਿਆ। ਉਹਨੇ ਤੇ ਮਾਮਾ ਜੀ ਨੂੰ ਜਾ ਕੇ ਆਖਣਾ ਮੇਰਾ ਛੇਤੀ ਵਿਆਹ ਕਰ ਦਿਓ ਮਿਸ ਗਿੱਲ ਨਾਲ, ਫੇਰ ਮੈਂ ਇੱਥੇ ਇਕੱਲੀ ਕੀ ਕਰਾਂਗੀ। ਮੈਂ ਕੁਝ ਖੁਸ਼ੀ ਤੇ ਕੁਝ ਸੰਸੇ ਨਾਲ ਆਖਿਆ। ਬੰਦਾ ਇੰਟੈਲੀਜੈਂਟ ਹੈ, ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਦੇਖ ਦੇਖ ਛੱਡੀਆਂ ਹੋਣਗੀਆਂ, ਨਾਲੇ ਕੀ ਪਤਾ ਹੈ ਕਿਹੋ ਜਿਹੀ ਕੁੜੀ ਚਾਹੁੰਦਾ, ਮਿਸ ਗਿੱਲ ਆਖ ਰਹੀ ਸੀ। ਪੜ੍ਹੀ ਲਿਖੀ, ਸਾਊ, ਸੋਹਣੀ ਪ੍ਰੋਫੈਸਰਨੀ ਮਿਸ ਗਿੱਲ ਜਿਹਨੂੰ ਮਿਲੇ, ਹੋਰ ਅਗਲੇ ਨੂੰ ਕੀ ਚਾਹੀਦਾ, ਮੈਂ ਹੱਸ ਕੇ ਆਖਿਆ। ਚਲੋ ਦੇਖੋ, ਉਹ ਬੋਲੀ। ਜੇ ਉਸ ਨੂੰ ਸਭ ਕੁਝ ਪਸੰਦ ਨਾ ਹੁੰਦਾ ਤਾਂ ਉਸਨੇ ਇਹ ਨਹੀਂ ਸੀ ਆਖਣਾ ਕੱਲ੍ਹ ਨੂੰ ਆਵਾਂਗਾ, ਉਹ ਅੱਜ ਹੀ ਇੱਥੋਂ ਚਲਿਆ ਜਾਂਦਾ। ਮੈਂ ਦਲੀਲ ਦਿੱਤੀ ਜਿਹੜੀ ਮਿਸ ਗਿੱਲ ਨੂੰ ਜਚ ਗਈ। ਅਗਲੇ ਦਿਨ ਮਿਸ ਗਿੱਲ ਸਵੇਰੇ ਕਾਲਜ ਨੂੰ ਚਲੀ ਗਈ। ਮੈਂ ਪਿਛਲੇ ਪੀਰੀਅਡ ਹੋਣ ਕਰਕੇ ਦੇਰ ਨਾਲ ਜਾਂਦੀ ਸੀ। ਗਿਆਰਾਂ ਕੁ ਵਜੇ ਉਹ ਭਾਈ ਆ ਪਹੁੰਚਿਆ। ਮਿਸ ਗਿੱਲ ਤਾਂ ਕਾਲਜ ਗਏ ਹੋਏ ਨੇ, ਮੈਂ ਦੱਸਿਆ। ਮੈਂ ਤੁਹਾਨੂੰ ਮਿਲਣ ਆਇਆ, ਉਸ ਨੇ ਆਪੇ ਕੁਰਸੀ ਤੇ ਬੈਠਦੇ ਨੇ ਆਖਿਆ। ਦੱਸੋ, ਮੈਂ ਕੁਝ ਘਬਰਾਹਟ ਜਿਹੀ ਵਿੱਚ ਆਖਿਆ। ਤੁਸੀਂ ਉਹ ਜਿਹੜੀ ਅੰਗੂਠੀ ਪਾਈ ਹੋਈ ਹੈ, ਇਹ ਮੇਰੇ ਬਾਬਾ ਜੀ ਨੇ ਬਣਵਾ ਕੇ ਦਿੱਤੀ ਸੀ। ਉਦੋਂ ਮੇਰੇ ਖੁੱਲ੍ਹੀ ਸੀ, ਹੁਣ ਮੇਚ ਆ ਜਾਣ ਕਰਕੇ ਮੈਂ ਪਾ ਲਈ ਹੈ। ਬੇਮਤਲਬ ਹੀ ਮੈਂ ਦੱਸਿਆ। ਚਾਹ ਪੀਓਗੇ? ਮੈਂ ਘਬਰਾਹਟ ਜਿਹੀ 'ਚ ਪੁੱਛਿਆ। ਨਹੀਂ, ਇੱਕ ਮਿੰਟ ਬੈਠ ਕੇ ਮੇਰੀ ਗੱਲ ਸੁਣੋ, ਉਸਨੇ ਮੈਨੂੰ ਘਬਰਾਹਟ ਜਿਹੀ 'ਚ ਖੜ੍ਹੀ ਹੋ ਗਈ ਨੂੰ ਆਖਿਆ। ਮੈਂ ਬੈਠ ਗਈ। ਇਹ ਮੇਰਾ ਪਤਾ ਏ। ਉਸਨੇ ਵਿਜ਼ਿਟਿੰਗ ਕਾਰਡ ਕੱਢ ਕੇ ਮੈਨੂੰ ਫੜਾ ਦਿੱਤਾ, ਸ਼ਾਇਦ ਇਸ ਲਈ ਕਿ ਉਸ ਦਾ ਡੈਜ਼ਿਗਨੇਸ਼ਨ ਦੇਖ ਕੇ ਮੈਂ ਬੜੀ ਪ੍ਰਭਾਵਿਤ ਹੋਵਾਂਗੀ। ਦੇਖੋ, ਤੁਸੀਂ ਕੌਣ ਹੋ, ਕਿਸ ਦੀ ਲੜਕੀ ਹੋ, ਮੈਂ ਜਾਣਨ ਵਿੱਚ ਇੰਟਰਸਟਡ ਨਹੀਂ। ਬਸ ਮੈਂ ਇੰਨਾ ਆਖਣਾ ਚਾਹੁੰਦਾ ਕਿ ਮਿਸ ਗਿੱਲ ਨਾਲ ਨਹੀਂ, ਤੁਹਾਡੇ ਨਾਲ ਸ਼ਾਦੀ ਕਰਨ ਨੂੰ ਤਿਆਰ ਹਾਂ। ਜੇ ਤੁਹਾਨੂੰ ਮਨਜ਼ੂਰ ਹੈ ਤਾਂ ਇਸ ਪਤੇ ਉੱਤੇ ਖਤ ਪਾ ਦੇਣਾ। ਅੱਛਾ, ਮੈਂ ਚੱਲਦਾ, ਮੈਂ ਬੱਸ ਫੜਨੀ ਹੈ ਜਾ ਕੇ, ਆਖ ਉਹ ਚਲਿਆ ਗਿਆ। ਇਹ ਗੱਲ ਮੈਂ ਮਿਸ ਗਿੱਲ ਨੂੰ ਨਹੀਂ ਸੀ ਦੱਸੀ, ਸਿਰਫ ਇੰਨਾ ਹੀ ਦੱਸਿਆ ਸੀ ਕਿ ਉਹ ਭਾਈ ਆਇਆ ਸੀ ਇਹ ਦੱਸਣ ਲਈ ਕਿ ਮੈਂ ਜਾ ਰਿਹਾ। ਉੱਲੂ ਦੇ ਪੱਠੇ ਨੂੰ ਪਤਾ ਤਾਂ ਸੀ ਕਿ ਇਸ ਟਾਈਮ ਮੈਂ ਕਾਲਜ ਹੋਵਾਂਗੀ, ਉਹ ਬੋਲੀ। ਕਿੰਨੇ ਦਿਨ ਉਸਦੇ ਜਾਣ ਮਗਰੋਂ ਮਿਸ ਗਿੱਲ ਮਾਮਾ ਜੀ ਦਾ ਖਤ ਉਡੀਕਦੀ ਰਹੀ ਤੇ ਕਿੰਨੇ ਹੀ ਦਿਨ ਮੈਂ ਬਹੁਤ ਉਦਾਸ ਰਹੀ। ਬਹੁਤ ਉਦਾਸ ਹੋਣ ਤੇ ਮੈਂ ਕਦੇ-ਕਦੇ ਇਕੱਲੀ ਘਰੋਂ ਸੈਰ ਕਰਨ ਜੰਗਲ ਵਿੱਚ ਚਲੀ ਜਾਂਦੀ। ਸਾਹਮਣੇ ਬਰਫ਼ ਲੱਦੇ ਹਿਮਾਲਿਆ ਪਰਬਤ ਦੀਆਂ ਚੋਟੀਆਂ, ਆਲੇ-ਦੁਆਲੇ ਨਿਰਜਨ ਜੰਗਲ ਝਾੜੀਆਂ, ਚੀਲਾਂ ਦੇ ਰੁੱਖ, ਆੜੂ ਤੇ ਨਾਸ਼ਪਾਤੀਆਂ ਦੇ ਦਰੱਖਤ, ਜੰਗਲੇ ਫੁੱਲ, ਥਾਂ ਪਰ ਥਾਂ ਵਗਦੀਆਂ ਕੂਲਾਂ ਤੇ ਹੇਠਾਂ ਵਗਦੀ ਨਦੀ। ਲੱਗਦਾ ਮੈਂ ਕਿਸੇ ਹੋਰ ਯੁੱਗ ਵਿੱਚ ਪਹੁੰਚ ਗਈ ਹਾਂ। ਬਚਪਨ ਵਿੱਚ ਸੁਣਿਆ ਸੀ ਪਹਾੜਾਂ ਤੇ ਜੰਗਲਾਂ 'ਚ ਰਿਸ਼ੀ ਮੁਨੀ ਤਪ ਕਰਨ ਚਲੇ ਜਾਂਦੇ ਸਨ।
ਉੱਥੇ ਉਹਨਾਂ ਦੇ ਤਪੋਵਨ ਹੁੰਦੇ ਨੇ ਤੇ ਮੈਨੂੰ ਲੱਗਦਾ ਹੈ ਮੈਂ ਰਿਸ਼ੀ ਮੁਨੀਆਂ ਦੇ ਦੇਸ਼ ਵਿੱਚ ਫਿਰ ਰਹੀ ਹਾਂ ਤੇ ਹੁਣੇ ਕਿਸੇ ਰਿਸ਼ੀ ਮੁਨੀ ਦੇ ਦਿਸ ਪੈਣ ਦੀ ਆਸ ਮੈਨੂੰ ਲੱਗੀ ਰਹਿੰਦੀ। ਕੁਦਰਤ ਦੀ ਅਨੰਤਤਾ ਵਿੱਚ ਆਪਣਾ ਤੁੱਛ ਆਪਾ ਮੈਨੂੰ ਭੁੱਲ ਜਾਂਦਾ। ਜੰਗਲੀ ਫੁੱਲ ਚੁਣਦੀ, ਤਰ੍ਹਾਂ ਤਰ੍ਹਾਂ ਦੀਆਂ ਪੰਛੀਆਂ ਦੀਆਂ ਆਵਾਜ਼ਾਂ ਸੁਣਦੀ, ਕਿਸੇ ਕੂਲ ਦੇ ਨਾਲ-ਨਾਲ ਤੁਰਦੀ, ਕਦੇ-ਕਦੇ ਮੈਂ ਬਹੁਤ ਦੂਰ ਨਿਕਲ ਜਾਂਦੀ। ਬਹੁਤ ਸੁੱਖ ਸੀ, ਸ਼ਾਂਤੀ ਸੀ ਤੇ ਸਕੂਨ ਸੀ ਇਸ ਥਾਂ। ਇਸ ਵੇਲੇ ਕਈ ਮੋਹ ਭਿੱਜੀਆਂ ਨਜ਼ਰਾਂ ਮੇਰੇ ਵੱਲ ਉੱਲਰੀਆਂ, ਪਰ ਮੈਂ ਨੀਵੀਂ ਪਾ ਕੇ ਕੋਲ ਦੀ ਲੰਘ ਜਾਂਦੀ ਤੇ ਬੇਚੈਨ ਹੋ ਕੇ ਸੋਚਦੀ, ਮੈਂ ਕਿਵੇਂ ਇਹਨਾਂ ਨੂੰ ਦੱਸਾਂ ਕਿ ਮੈਂ ਮੈਂ ਨਹੀਂ ਹਾਂ। ਬੇਸੰਕੋਚ ਸਿਰਫ ਮੈਂ ਵਾਈਸ ਪ੍ਰਿੰਸੀਪਲ ਨਾਲ ਗੱਲਾਂ ਕਰ ਸਕਦੀ। ਪਤਾ ਸੀ ਬਹੁਤ ਇੰਟੈਲੀਜੈਂਟ ਬੰਦਾ ਏ, ਬਹੁਤ ਸੋਹਣੀ ਜਰਮਨ ਵਹੁਟੀ ਹੈ, ਲਾਲਾ ਵਰਗੇ ਦੋ ਪੁੱਤਰ ਨੇ ਤੇ ਪੜ੍ਹਨ ਲਿਖਣ ਵਾਲਾ ਬੰਦਾ ਏ। ਇਹਨੂੰ ਕਿਸੇ ਕਿਸਮ ਦੀ ਭੁੱਖ ਨਹੀਂ। ਉਹਨੇ ਬੜੇ ਚਿਰ ਮਗਰੋਂ ਦੱਸਿਆ ਕਿ ਮੈਂ ਲਾਇਬ੍ਰੇਰੀ ਦਾ ਰਜਿਸਟਰ ਦੇਖ ਕੇ ਜਾਣ ਲਿਆ ਸੀ ਤੁਸੀਂ ਕਿਹੜੀਆਂ-ਕਿਹੜੀਆਂ ਕਿਤਾਬਾਂ ਪੜ੍ਹਦੇ ਹੋ। ਛੇ ਕੁ ਮਹੀਨੇ ਲੰਘ ਗਏ। ਇੱਕ ਦੋ ਵਾਰੀ ਮੈਂ ਪਟਿਆਲੇ ਹੋ ਗਈ। ਜਦੋਂ ਮੈਂ ਪਟਿਆਲੇ ਆਉਂਦੀ, ਵਾਈਸ ਪ੍ਰਿੰਸੀਪਲ ਕੁਝ ਚੀਜ਼ਾਂ ਲਿਆਉਣ ਲਈ ਆਖਦਾ ਤੇ ਜਿਸ ਦਿਨ ਮੈਂ ਵਾਪਸ ਪਹੁੰਚਦੀ, ਉਹ ਬੱਸ ਅੱਡੇ ਤੇ ਉਡੀਕਦਾ ਹੁੰਦਾ ਤੇ ਦੱਸਦਾ, ਇਹਨਾਂ ਚੀਜ਼ਾਂ ਦਾ ਮੈਨੂੰ ਬੜਾ ਇੰਤਜ਼ਾਰ ਸੀ। ਚੀਜ਼ਾਂ ਭਾਵੇਂ ਮਾਮੂਲੀ ਹੁੰਦੀਆਂ, ਕਦੇ ਕਿਤਾਬਾਂ, ਕਦੇ ਖੂਬਸੂਰਤ ਧੂਫ, ਕਦੇ ਮਿੱਠੀਆਂ ਸੁਪਾਰੀਆਂ ਤੇ ਕਦੇ ਵਹੁਟੀ ਲਈ ਸੈੱਟ। ਉੱਥੇ ਪਟਿਆਲੇ ਦਾ ਵੀ ਇੱਕ ਪ੍ਰੋਫੈਸਰ ਸੀ। ਉਸਨੇ ਇੱਕ ਦਿਨ ਮੈਨੂੰ ਆਖਿਆ, ਕੋਈ ਕੰਮ ਹੋਵੇ ਮੈਨੂੰ ਦੱਸਿਆ ਕਰੋ। ਉਸ ਸਾਲੇ ਮਦਰਾਸੀ ਨਾਲ ਕਾਹਦੇ ਲਈ ਗੱਲਾਂ ਕਰਦੇ ਹੁੰਨੇ ਹੋ? ਤੇ ਉਹ ਹਰਤੇ ਕਰਤੇ ਕੰਮ ਪੁੱਛਣ ਘਰ ਆ ਜਾਂਦਾ, ਭਾਵੇਂ ਉਸ ਦੇ ਕਰਨ ਜੋਗਾ ਸਾਡੇ ਕੋਲ ਕੋਈ ਕੰਮ ਨਹੀਂ ਸੀ ਹੁੰਦਾ। ਮਿਸ ਗਿੱਲ ਛੇੜਦੀ, ਇਹਨੂੰ ਆਖ ਸਾਡੀ ਸਬਜ਼ੀ ਲਿਆ ਦਿਆ ਕਰੇ। ਉਸਨੇ ਦੱਸਿਆ, ਦੋ ਮਹੀਨੇ ਹੋ ਗਏ ਵਾਈਸ ਪ੍ਰਿੰਸੀਪਲ ਦੀ ਵਹੁਟੀ ਆਪਣੇ ਦੇਸ਼ ਚਲੀ ਗਈ ਹੈ, ਹੁਣ ਸ਼ਾਇਦ ਹੀ ਆਵੇ। ਇਸ 'ਚ ਹੈ ਵੀ ਕੀ? ਅਸੀਂ ਤਾਂ ਹੈਰਾਨ ਸੀ ਇਸ ਨਾਲ ਆ ਕਿਵੇਂ ਗਈ। ਮੈਨੂੰ ਲੱਗਿਆ ਈਰਖਾ ਵਸ ਇਹ ਲੋਕ ਮਨ ਆਈਆਂ ਗੱਲਾਂ ਕਰੀ ਜਾਂਦੇ ਨੇ। ਕੁਝ ਦਿਨ ਮਗਰੋਂ ਸਰਸਰੀ ਮੈਂ ਵਾਈਸ ਪ੍ਰਿੰਸੀਪਲ ਨੂੰ ਪੁੱਛਿਆ, ਤੁਹਾਡੀ ਵਹੁਟੀ ਕਦੋਂ ਆ ਰਹੀ ਹੈ? ਬੱਚਿਆਂ ਦਾ ਕੀ ਹਾਲ ਹੈ? ਠੀਕ ਹੈ, ਠੀਕ ਹੈ, ਆਖਦਾ ਉਹ ਸਟਾਫ ਰੂਮ ਵਿੱਚੋਂ ਬਾਹਰ ਚਲਿਆ ਗਿਆ। ਅਗਲੇ ਦਿਨ ਫਿਰ ਜਦੋਂ ਮੈਂ ਧੁੱਪ ਕਾਲਜ ਦੇ ਲਾਨ ਵਿੱਚ ਬੈਠੀ ਕੁਝ ਪੜ੍ਹ ਰਹੀ ਸੀ, ਉਹ ਮੇਰੇ ਕੋਲ ਆ ਕੇ ਬੈਠ ਗਿਆ। ਕਈ ਲੜਕਿਆਂ ਨੇ ਇੰਨੀ ਠੰਡ ਵਿੱਚ ਵੀ ਇੱਕ ਇੱਕ ਕਮੀਜ਼ ਹੀ ਪਾਈ ਹੁੰਦੀ ਹੈ। ਇੱਕ ਦੋ ਨੂੰ ਮੈਂ ਝਿੜਕਿਆ ਕਿ ਠੰਡ ਲੱਗ ਜਾਏਗੀ, ਤਾਂ ਉਹਨਾਂ ਦੱਸਿਆ, ਮੈਡਮ ਸਵੈਟਰ ਹੈ ਨਹੀਂ।
ਚੰਦਾ ਇਕੱਠਾ ਕਰਕੇ ਕੁਝ ਕਰੀਏ? ਮੈਂ ਪੁੱਛਿਆ। ਕਰ ਲਓ, ਉਹ ਮੇਰੇ ਵੱਲ ਧਿਆਨ ਨਾਲ ਦੇਖਦਾ ਬੋਲਿਆ। ਪ੍ਰਿੰਸੀਪਲ ਤੋਂ ਪੁੱਛ ਕੇ ਹਰ ਪ੍ਰੋਫੈਸਰ ਕੋਲੋਂ ਮੈਂ ਆਪ ਚੰਦਾ ਮੰਗਣ ਗਈ। ਦਸ ਦਸ ਰੁਪਏ ਮੈਂ ਮੰਗੇ, ਸਭ ਨੇ ਦੇ ਦਿੱਤੇ ਤੇ ਵਾਈਸ ਪ੍ਰਿੰਸੀਪਲ ਨੇ ਪੰਜਾਹ ਦਿੱਤੇ। ਮੈਂ ਬਹੁਤ ਖੁਸ਼ ਹੋ ਗਈ। ਬਾਜ਼ਾਰ ਵਿੱਚ ਜਾ ਕੇ ਇੱਕ ਦੁਕਾਨਦਾਰ ਤੋਂ ਜਿਸ ਭਾਅ ਉਸ ਨੂੰ ਆਈ ਸੀ, ਉਸੇ ਭਾਅ ਇਕੱਠੀ ਉੱਨ ਖਰੀਦ ਲਈ। ਸਾਰੇ ਕਾਲਜ ਦੀਆਂ ਕੁੜੀਆਂ ਦੀ ਗਰਲਜ਼ ਇੱਕ ਮੀਟਿੰਗ ਕੀਤੀ ਤੇ ਆਖਿਆ, ਸਵੈਟਰ ਬੁਣਨ ਦਾ ਕੰਪੀਟੀਸ਼ਨ ਹੈ, ਜਿਹੜੀ ਲੜਕੀ ਸਭ ਤੋਂ ਪਹਿਲਾਂ ਤੇ ਸਭ ਤੋਂ ਚੰਗਾ ਸਵੈਟਰ ਬੁਣ ਕੇ ਲਿਆਏਗੀ, ਉਸ ਨੂੰ ਇਨਾਮ ਦਿੱਤਾ ਜਾਵੇਗਾ ਤੇ ਉਸ ਦੀ ਤਸਵੀਰ ਕਾਲਜ ਮੈਗਜ਼ੀਨ ਵਿੱਚ ਛਪੇਗੀ। ਸਵੈਟਰ ਦਾ ਸਾਈਜ਼ ਤੇ ਨਾਪ ਦੱਸ ਦਿੱਤਾ। ਚਾਈਂ ਚਾਈਂ ਕੁੜੀਆਂ ਉੱਨ ਘਰਾਂ ਨੂੰ ਲੈ ਗਈਆਂ। ਹਫ਼ਤੇ ਦੇ ਅੰਦਰ ਅੰਦਰ ਪ੍ਰਿੰਸੀਪਲ ਦੇ ਕਮਰੇ ਵਿੱਚ ਰੰਗ ਬਰੰਗੇ ਸਵੈਟਰਾਂ ਦਾ ਢੇਰ ਲੱਗ ਗਿਆ। ਫੇਰ ਇੱਕ ਨੋਟਿਸ ਲਗਾਇਆ, ਜਿਸ ਵੀ ਲੜਕੇ ਕੋਲ ਸਵੈਟਰ ਨਹੀਂ, ਉਹ ਪ੍ਰਿੰਸੀਪਲ ਦੇ ਕਮਰੇ ਵਿੱਚ ਜਾਵੇ, ਪ੍ਰਿੰਸੀਪਲ ਤੋਂ ਸਵੈਟਰ ਲੈ ਕੇ ਉੱਥੇ ਹੀ ਬਾਥਰੂਮ ਵਿੱਚ ਜਾ ਕੇ ਕਮੀਜ਼ ਦੇ ਹੇਠ ਦੀ ਪਾ ਲਵੇ। ਭਾਵ ਸੀ ਹੋਰਨਾਂ ਸਾਹਮਣੇ ਉਸ ਨੂੰ ਦਾਨ ਦਾ ਸਵੈਟਰ ਪਾਉਣੋਂ ਸ਼ਰਮ ਨਾ ਲੱਗੇ। ਪਰ ਲੜਕੇ ਪ੍ਰਿੰਸੀਪਲ ਦੇ ਕਮਰੇ ਵਿੱਚ ਗਏ, ਸਵੈਟਰ ਕਮੀਜ਼ ਦੇ ਉੱਪਰ ਦੀ ਪਾ ਪਾ ਬਾਹਰ ਆ ਗਏ। ਏਡੇ ਸੋਹਣੇ ਸਵੈਟਰ, ਸ਼ਰਮ ਦੀ ਭਲਾ ਕੀ ਗੱਲ ਸੀ। ਇੱਕ ਬਲਜੀਤ ਲੜਕੀ ਸੀ ਜਿਸ ਦੀ ਇੱਕ ਬਾਂਹ ਕੱਟੀ ਹੋਈ ਸੀ। ਮੈਂ ਉਸ ਨੂੰ ਸਵੈਟਰ ਬੁਣਨ ਲਈ ਨਹੀਂ ਸੀ ਆਖਿਆ, ਪਰ ਉਹ ਆਪਣੇ ਪੱਲਿਓਂ ਉੱਨ ਖਰੀਦ ਕੇ ਸਵੈਟਰ ਬੁਣ ਲਿਆਈ ਸੀ ਤੇ ਪਹਿਲਾ ਇਨਾਮ ਬਲਜੀਤ ਨੂੰ ਦਿੱਤਾ ਗਿਆ। ਉਹਦੀ ਫੋਟੋ ਵੀ ਛਪੀ ਤੇ ਬਾਕੀ ਦੋ ਇਨਾਮ ਪ੍ਰਿੰਸੀਪਲ ਨੇ ਆਪਣੇ ਕੋਲੋਂ ਦੇ ਦਿੱਤੇ ਤੇ ਦੋ ਵਾਈਸ ਪ੍ਰਿੰਸੀਪਲ ਨੇ। ਇਉਂ ਪੰਜ ਲੜਕੀਆਂ ਨੂੰ ਇਨਾਮ ਮਿਲੇ। ਇਸ ਤੋਂ ਪਿੱਛੋਂ ਮੁੰਡੇ ਕੁੜੀਆਂ ਨੂੰ ਸਾਡਾ ਘਰ ਜਿਵੇਂ ਆਪਣਾ ਘਰ ਲੱਗਣ ਲੱਗ ਪਿਆ ਤੇ ਮੈਨੂੰ ਵੀ ਭੁੱਲ ਗਿਆ ਸੀ ਦੂਰ ਕਿਧਰੇ ਕਿਸੇ ਸ਼ਹਿਰ ਵਿੱਚ ਮੇਰਾ ਘਰ ਹੈ। ਉੱਥੇ ਮੇਰੇ ਬੇਜੀ ਨੇ, ਬੀਬੀ ਹੈ, ਉੱਥੇ ਫੁੱਫੜ ਜੀ ਸਨ, ਬਾਪੂ ਜੀ ਸਨ ਤੇ ਮੈਂ ਵੀ ਸੀ। ਹੁਣ ਤਾਂ ਲੱਗਦਾ ਸੀ ਹਮੇਸ਼ਾ ਤੋਂ ਮੈਂ ਇੱਥੇ ਹੀ ਸੀ। ਗਰੀਬ ਪਹਾੜੀਆਂ ਦੇ ਨਿੱਕੇ ਜਿਹੇ ਸ਼ਹਿਰ ਵਿੱਚ, ਹਿਮਾਲਿਆ ਪਰਬਤ ਦੇ ਪੈਰਾਂ ਵਿੱਚ, ਆਪਣੇ ਘਰ ਤੋਂ ਹੀ ਨਹੀਂ, ਆਪਣੇ ਆਪ ਤੋਂ ਵੀ ਮੈਂ ਬਹੁਤ ਦੂਰ ਲੰਘ ਆਈ ਸੀ। ਹੁਣ ਮੈਂ ਉੱਚੀ ਉੱਚੀ ਹੱਸ ਸਕਦੀ ਸਾਂ, ਲੋਕਾਂ ਨੂੰ ਮਜ਼ਾਕ ਕਰ ਸਕਦੀ ਸੀ, ਵਾਲਾਂ ਵਿੱਚ ਫੁੱਲ ਲਾ ਲੈਂਦੀ ਸੀ, ਸੋਹਣੇ ਸੋਹਣੇ ਕੱਪੜੇ ਪਾਉਂਦੀ ਸੀ। ਸਾਲ ਅਜੇ ਮੁੱਕਿਆ ਨਹੀਂ ਸੀ, ਬੱਦਲਵਾਈ ਦਾ ਦਿਨ ਸੀ। ਮੈਂ ਆਥਣੇ ਗੇਮਜ਼ ਲਈ ਕਾਲਜ ਗਈ। ਗਰਾਊਂਡ ਦੇ ਪਰਲੇ ਪਾਸੇ ਲਾਨ ਵਿੱਚ ਵਾਈਸ ਪ੍ਰਿੰਸੀਪਲ ਬੈਠਾ ਸੀ। ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ, ਉਸ ਨੇ ਉੱਠ ਕੇ ਮੇਰੇ ਵੱਲ ਆਉਂਦੇ ਨੇ ਕਿਹਾ। ਮੈਂ ਉੱਥੇ ਹੀ ਜਾ ਕੇ ਲਾਨ ਵਿੱਚ ਉਹਦੇ ਕੋਲ ਦੂਜੀ ਕੁਰਸੀ ਤੇ ਬੈਠ ਗਈ। ਮੈਂ ਤੁਹਾਨੂੰ ਦੱਸਿਆ ਨਹੀਂ ਸੀ, ਮੇਰੀ ਵਾਈਫ ਨੇ ਲਿਖ ਭੇਜਿਆ ਕਿ ਉਹ ਹੁਣ ਵਾਪਸ ਨਹੀਂ ਆਵੇਗੀ। ਇੱਥੇ ਰਹਿੰਦੀ ਨੇ ਉਸ ਨੇ ਕਦੇ ਨਹੀਂ ਸੀ ਦੱਸਿਆ ਕਿ ਉਹ ਕਿਸੇ ਗੱਲੋਂ ਔਖੀ ਹੈ ਤੇ ਜਾਣ ਵੇਲੇ ਵੀ ਉਹ ਆਪਣੇ ਬਾਪ ਦੇ ਸੱਤਰਵੇਂ ਜਨਮਦਿਨ ਦਾ ਬਹਾਨਾ ਕਰਕੇ ਗਈ ਹੈ।
ਉਸ ਦੇ ਬਾਪ ਨੇ ਰਿਟਰਨ ਟਿਕਟ ਭੇਜੇ ਸੀ। ਬੜਾ ਅਮੀਰ ਆਦਮੀ ਹੈ ਉਸ ਦਾ ਬਾਪ, ਕਿਸੇ ਵੇਲੇ ਗਵਰਨਰ ਸੀ ਉੱਥੇ। ਪਰ ਉਸ ਦੇ ਜਾਣ ਤੋਂ ਮਗਰੋਂ ਮੈਂ ਦੇਖਿਆ ਧੋਬੀ ਵਾਲੀ ਕਾਪੀ ਵਿੱਚ ਵੀ ਉਸ ਨੇ ਜਰਮਨ ਭਾਸ਼ਾ ਵਿੱਚ ਕਵਿਤਾਵਾਂ ਲਿਖੀਆਂ ਹੋਈਆਂ ਸਨ, ਬਹੁਤ ਉਦਾਸ ਕਵਿਤਾਵਾਂ। ਹੁਣ ਮੈਂ ਜੇ ਝਗੜਾ ਵੀ ਕਰਾਂ ਤਾਂ ਸਿਰਫ ਆਪਣੇ ਬੱਚੇ ਵਾਪਸ ਲੈ ਸਕਦਾ, ਪਰ ਬੱਚਿਆਂ ਬਾਰੇ ਮੈਂ ਸੋਚਦਾ ਉਹ ਬਿਹਤਰ ਖਿਆਲ ਰੱਖ ਸਕਦੇ ਹੈ। ਪਰ ਭਾਵੇਂ ਕਿਤੇ ਵੀ ਰਹਿਣ, ਉਹ ਬੱਚੇ ਤਾਂ ਮੇਰੇ ਹੀ ਰਹਿਣਗੇ। ਮੀਂਹ ਦੀਆਂ ਬੂੰਦਾਂ ਕਦੇ ਬੱਦਲਾਂ ਨੂੰ ਆਖ ਸਕਦੀਆਂ ਹੁੰਦੀਆਂ ਨੇ ਕਿ ਅਸੀਂ ਤੁਹਾਨੂੰ ਨਹੀਂ ਜਾਣਦੀਆਂ। ਉਸ ਨੇ ਕਵਿਤਾ ਦੀਆਂ ਇਹ ਲਾਈਨਾਂ ਸੁਣਾ ਕੇ ਗੱਲ ਮੁਕਾਈ। ਮੈਂ ਹੈਰਾਨ ਉਸ ਵੱਲ ਝਾਕ ਰਹੀ ਸੀ ਕਿ ਇਸ ਸਾਰੀ ਗੱਲ ਦਾ ਮੇਰੇ ਨਾਲ ਕੀ ਤਾਲੁਕ। ਆਪਣੇ ਆਪ ਉਸ ਨੇ ਗੱਲ ਅੱਗੇ ਤੋਰੀ ਤੇ ਆਖਣ ਲੱਗਿਆ, ਬਾਹਰਲੇ ਮੁਲਕਾਂ ਦੀਆਂ ਇਹਨਾਂ ਔਰਤਾਂ ਦਾ ਕੋਈ ਇਤਬਾਰ ਨਹੀਂ ਹੁੰਦਾ। ਮੈਂ ਚਾਹੁੰਦਾ ਹੁਣ ਮੈਂ ਸ਼ਾਦੀ ਕਿਸੇ ਪੰਜਾਬੀ ਲੜਕੀ ਨਾਲ ਕਰਾਂ। ਪੰਜਾਬੀ ਲੜਕੀਆਂ ਮੈਂ ਦੇਖਿਆ ਇੰਟੈਲੀਜੈਂਟ ਵੀ ਹੁੰਦੀਆਂ ਨੇ ਤੇ ਚੰਗੀਆਂ ਵੀ। ਮੈਂ ਫੇਰ ਕੋਈ ਉੱਤਰ ਨਾ ਦਿੱਤਾ। ਅਸਲ 'ਚ ਮੈਂ ਤੁਹਾਡੇ ਨਾਲ ਸ਼ਾਦੀ ਕਰਨਾ ਚਾਹੁੰਦਾ। ਇੱਕਦਮ ਜਿਵੇਂ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮੈਂ ਘਬਰਾ ਜਿਹੀ ਗਈ। ਤੁਸੀਂ ਇਹ ਆਖਣ ਦਾ ਹੌਸਲਾ ਕਿਵੇਂ ਕਰ ਲਿਆ? ਮੈਂ ਜ਼ਰਾ ਤਲਖ ਹੋ ਕੇ ਆਖਿਆ। ਮੈਂ ਸੋਚਿਆ ਨਾਰਾਜ਼ ਹੋ ਕੇ ਵੱਧ ਤੋਂ ਵੱਧ ਮੇਰੇ ਇੱਕ ਥੱਪੜ ਹੀ ਮਾਰ ਦਿਓਗੇ, ਪਰ ਮੈਂ ਸੱਚ ਆਖਦਾ, ਮੈਂ ਤੁਹਾਡੇ ਲਈ ਕੁਝ ਵੀ ਕਰਨ ਨੂੰ ਤਿਆਰ ਹਾਂ। ਮੈਂ ਅੱਧ ਵਿਚਕਾਰੋਂ ਹੀ ਉੱਠ ਖੜ੍ਹੀ ਹੋਈ, ਆ ਕੇ ਬੈਡਮਿੰਟਨ ਖੇਡਦੀਆਂ ਕੁੜੀਆਂ ਕੋਲ ਖੜ੍ਹੀ ਹੋ ਗਈ। ਗੇਮ ਖਤਮ ਹੋਣ ਤੇ ਉਹਨਾਂ ਦੇ ਨਾਲ ਹੀ ਘਰ ਨੂੰ ਆਈ। ਮੁੜ ਕੇ ਲਾਨ ਵੱਲ ਮੈਂ ਝਾਕੀ ਹੀ ਨਹੀਂ ਕਿ ਵਾਈਸ ਪ੍ਰਿੰਸੀਪਲ ਉੱਥੇ ਹੈ ਜਾਂ ਨਹੀਂ। ਡੂੰਘੇ ਆਥਣੇ ਪਟਿਆਲੇ ਵਾਲਾ ਉਹੀ ਪ੍ਰੋਫੈਸਰ ਘਰ ਆਇਆ। ਮਿਸ ਗਿੱਲ ਗੁਆਂਢੀਆਂ ਦੇ ਗਈ ਹੋਈ ਸੀ। ਮੈਂ ਪਤਾ ਨਹੀਂ ਕਿਉਂ ਬੜੀ ਖਿਝੀ ਬੈਠੀ ਸੀ। ਕੋਈ ਕੰਮ ਹੈ? ਮੈਂ ਉਸ ਨੂੰ ਖੜ੍ਹੇ ਨੂੰ ਹੀ ਪੁੱਛਿਆ। ਹਾਂ ਆਖ ਕੇ ਉਹ ਆਪ ਹੀ ਕੁਰਸੀ ਤੇ ਬੈਠ ਗਿਆ। ਦੱਸੋ, ਮੈਂ ਖਿਝੀ ਖਿਝਾਈ ਨੇ ਕਿਹਾ। ਸ਼ਾਮ ਨੂੰ ਲਾਨ ਵਿੱਚ ਉਹ ਮਨਮਾਣੂ ਜਿਹਾ ਜਦੋਂ ਤੁਹਾਡੇ ਨਾਲ ਗੱਲਾਂ ਕਰ ਰਿਹਾ ਸੀ, ਮੈਂ ਹੈਜ਼ ਦੇ ਮਗਰ ਅਖਬਾਰ ਪੜ੍ਹ ਰਿਹਾ ਸੀ। ਫੇਰ ਮੈਂ ਇਸ ਗੱਲ ਤੇ ਖਿਝ ਕੇ ਕਿਹਾ ਕਿ ਉਹ ਮੇਰੀ ਜਾਸੂਸੀ ਕਰਦਾ ਰਹਿੰਦਾ ਸੀ। ਮੈਂ ਇਹ ਆਖਦਾ ਉਸ ਵਿੱਚ ਹੈ ਹੀ ਕੀ, ਨਾ ਅਕਲ ਨਾ ਸ਼ਕਲ ਨਾ ਤੁਹਾਡੀ ਜਾਤ ਦਾ। ਮਤਲਬ? ਮੈਂ ਗੱਲ ਟੋਕ ਕੇ ਕਿਹਾ। ਮਤਲਬ ਜੇ ਤੁਸੀਂ ਸ਼ਾਦੀ ਕਰਨੀ ਹੈ ਤਾਂ ਮੈਂ ਕਰਨ ਨੂੰ ਤਿਆਰ ਹਾਂ। ਮੈਂ ਬਾਹਰਲੇ ਮੁਲਕ ਸਕਾਲਰਸ਼ਿਪ ਲਈ ਅਪਲਾਈ ਕੀਤਾ ਹੋਇਆ ਤੇ ਮਿਲ ਵੀ ਜਾਣਾ ਆਪਾਂ। ਰੱਬ ਦੇ ਵਾਸਤੇ ਤੁਸੀਂ ਜਾਓ, ਮੈਨੂੰ ਪਰੇਸ਼ਾਨ ਨਾ ਕਰੋ। ਮੈਂ ਬਹੁਤ ਔਖੀ ਹੋ ਕੇ ਆਖਿਆ। ਉਸੇ ਦਿਨ ਮੈਂ ਘਰ ਰਘਬੀਰ ਭਰਾ ਜੀ ਨੂੰ ਚਿੱਠੀ ਲਿਖੀ, ਭਰਾ ਜੀ ਮੇਰੀ ਇੱਥੋਂ ਛੇਤੀ ਬਦਲੀ ਕਰਵਾ ਦਿਓ, ਭਾਵੇਂ ਕਿਵੇਂ ਵੀ ਕਰਵਾਓ। ਧੰਨਵਾਦ ਜੀ। ਇਹ ਸਵੈ ਜੀਵਨੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।